ਅੱਜ ਦੇ ਦੌਰ ਦੇ ਵਿੱਚ ਬਹੁਤ ਕੁਝ ਆਨਲਾਈਨ ਹੋ ਚੁੱਕਿਆ। ਆਨਲਾਈਨ ਸ਼ਾਪਿੰਗ ਅਤੇ ਇੱਥੋਂ ਤੱਕ ਕਿ ਆਨਲਾਈਨ ਐਦਾਂ ਦੀਆਂ ਕੰਪਨੀਆਂ ਆ ਚੁੱਕੀਆਂ ਨੇ ਜਿਹੜੀਆਂ ਤੁਹਾਡੇ ਬਲੱਡ ਦਾ ਸੈਂਪਲ ਤੁਹਾਡੇ ਘਰੇ ਬੈਠਿਆਂ ਤੋਂ ਹੀ ਲੈ ਜਾਂਦੀਆਂ ਨੇ ਅਤੇ ਤੁਹਾਨੂੰ ਰਿਪੋਰਟ ਦਿੰਦੀਆਂ ਨੇ। ਜਾਣੀ ਐਦਾਂ ਦੇ ਉਹਨਾਂ ਦੇ ਪੈਕੇਜ ਨੇ ਕਿ ਬੰਦਾ ਜਦੋਂ ਉਹਨਾਂ ਦੀ ਐਡ ਦੇਖਦਾ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਬੜਾ ਸਸਤਾ ਪੈਕੇਜ ਹੈ, ਇਸ ਨੂੰ ਬੁੱਕ ਕਰਵਾ ਲਿੱਤਾ ਜਾਵੇ। ਤਾਂ ਉਹਨਾਂ ਦਾ ਬੰਦਾ ਤੁਹਾਡੇ ਘਰ ਆਉਂਦਾ ਹੈ ਦੱਸੇ ਹੋਏ ਸਮੇਂ ਤੇ ਅਤੇ ਤੁਹਾਡੇ ਬਲੱਡ ਦਾ ਸੈਂਪਲ ਲੈਂਦਾ ਅਤੇ ਤੁਹਾਨੂੰ ਰਿਪੋਰਟ ਦੇ ਦਿੱਤੀ ਜਾਂਦੀ ਹੈ। ਐਦਾਂ ਦੀ ਇੱਕ ਘਟਨਾ ਜਲੰਧਰ ਦੇ ਵਿੱਚੋਂ ਸਾਹਮਣੇ ਆਈ ਹੈ। ਜੋ ਸੈਂਪਲ ਵਾਲਾ ਹੁੰਦਾ ਹੈ, ਕੰਪਨੀ ਨੂੰ ਪਹਿਲਾਂ ਸੈਂਪਲ ਲਈ ਬੁਕਿੰਗ ਕਰਵਾਈ ਜਾਂਦੀ ਹੈ ਤੇ ਜੋ ਮੁੰਡਾ ਸੈਂਪਲ ਲੈਣ ਆਉਂਦਾ ਹੈ, ਉਹ ਆਪਣੇ ਨਿਰਧਾਰਤ ਸਮੇਂ ਤੇ ਘਰ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਜੋ ਹੁੰਦਾ ਹੈ, ਉਹ ਤਾਂ ਫਿਰ ਸਭ ਨੂੰ ਹੈਰਾਨ ਕਰ ਦੇਣ ਵਾਲਾ ਸੀ। ਇਸ ਘਟਨਾ ਨੂੰ ਸੁਣਨਾ ਸਭ ਲਈ ਬੜਾ ਜ਼ਰੂਰੀ ਹੈ, ਕਿਉਂਕਿ ਇੱਕ ਅਜਨਬੀ ਤੁਹਾਡੇ ਘਰ ਆਉਂਦਾ ਹੈ, ਉਹ ਕਿੱਦਾਂ ਦਾ, ਉਸ ਦਾ ਕੀ ਕਰੈਕਟਰ ਹੈ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਪਰ ਜੋ ਆਪਣੇ ਖੁਦ ਦੇ ਆਸੇ-ਪਾਸੇ ਰਹਿਣ ਵਾਲੇ ਬੰਦੇ ਹੁੰਦੇ ਨੇ, ਉਹਨਾਂ ਬਾਰੇ ਆਪਾਂ ਨੂੰ ਪਤਾ ਹੁੰਦਾ ਹੈ, ਆਪਾਂ ਉਹਨਾਂ ਨਾਲ ਉੱਦਾਂ ਦਾ ਟਰੀਟ ਕਰਦੇ ਹਾਂ। ਪਰ ਜੋ ਇੱਕ ਕੰਪਨੀ ਨੇ ਅਜਨਬੀ ਭੇਜ ਦਿੱਤਾ, ਉਹ ਤੁਹਾਡੇ ਘਰ ਆ ਕੇ ਕੀ ਕਰ ਦੇਵੇ, ਉਸ ਦੀ ਸ਼ਾਇਦ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਇਸ ਘਟਨਾ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਜਲੰਧਰ, ਇਸ ਦਾ ਸ਼ਿਵ ਨਗਰ, ਇੱਥੋਂ ਦਾ ਰਹਿਣ ਵਾਲਾ ਆਸ਼ੀਸ਼, ਜੋ ਕਿ ਇੰਸਟਾਗ੍ਰਾਮ ਉੱਤੇ ਇੱਕ ਕੰਪਨੀ ਹੈਲਥ ਨਾਈਸ ਉਸ ਬਾਰੇ ਸਰਚ ਕਰਦਾ ਹੈ, ਉਹ ਉਸ ਬਾਰੇ ਦੇਖਦਾ ਹੈ। ਇਹ ਕੰਪਨੀ ਜੋ ਸੀ, ਉਹ ਘਰਾਂ ਦੇ ਵਿੱਚ ਆ ਕੇ ਤੁਹਾਡੇ ਬਲੱਡ ਸੈਂਪਲ ਲੈ ਜਾਂਦੀ ਸੀ ਅਤੇ ਤੁਹਾਨੂੰ ਟੈਸਟ ਰਿਪੋਰਟਾਂ ਦੇ ਦਿੰਦੀ ਸੀ। ਆਸ਼ੀਸ਼ ਨੇ ਵੀ ਦੇਖਿਆ ਇਸ ਕੰਪਨੀ ਬਾਰੇ, ਤਾਂ ਉਸ ਨੇ ਵੀ ਬੁਕਿੰਗ ਕਰਵਾ ਦਿੱਤੀ। ਬੁਕਿੰਗ ਉਸ ਦੀ ਹੋਈ 23 ਸਤੰਬਰ 2025, ਦਿਨ ਮੰਗਲਵਾਰ ਦੀ, ਕਿ 10 ਵਜੇ ਸਾਡਾ ਬੰਦਾ ਤੁਹਾਡੇ ਕੋਲ ਆਵੇਗਾ ਤੇ ਤੁਹਾਡਾ ਬਲੱਡ ਸੈਂਪਲ ਲਵੇਗਾ। ਤਾਂ ਹੁਣ ਮੰਗਲਵਾਰ ਦਾ 10 ਵਜੇ ਦਾ ਸਮਾਂ ਆ ਜਾਂਦਾ ਹੈ ਤੇ ਆਸ਼ੀਸ਼ ਦੇ ਘਰ ਆਉਂਦਾ ਇੱਕ ਮੁੰਡਾ ਜੋ ਕੰਪਨੀ ਨੇ ਭੇਜਿਆ ਸੀ, ਜਿਸ ਦਾ ਨਾਂ ਗੁਰਸ਼ਰਨ ਸੀ। ਇਹ ਆਸ਼ੀਸ਼ ਦੇ ਕੋਲ ਆਉਂਦਾ ਹੈ ਤੇ ਇਸ ਦਾ ਬਲੱਡ ਸੈਂਪਲ ਲੈਂਦਾ ਹੈ। ਉਸ ਤੋਂ ਬਾਅਦ ਇਹ ਆਸ਼ੀਸ਼ ਨੂੰ ਕਹਿੰਦਾ ਹੈ ਕਿ ਮੈਂ ਵਾਸ਼ਰੂਮ ਜਾਣਾ ਹੈ। ਹੁਣ ਆਸ਼ੀਸ਼ ਇਹਨੂੰ ਕਹਿੰਦਾ ਕਿ ਸਾਹਮਣੇ ਵਾਸ਼ਰੂਮ ਆ, ਤੂੰ ਉੱਥੇ ਚਲਿਆ ਜਾ। ਹੁਣ ਇਹ ਮੁੰਡਾ ਵਾਸ਼ਰੂਮ ਦੇ ਵਿੱਚ ਚਲਿਆ ਜਾਂਦਾ, ਯਾਨੀ ਫਲੱਸ਼ ਦੇ ਵਿੱਚ ਚਲਿਆ ਜਾਂਦਾ, ਪਰ ਜੋ ਆਸ਼ੀਸ਼ ਦੀ ਪਤਨੀ ਸੀ, ਉਹ ਨਾਲ ਹੀ ਬਾਥਰੂਮ ਦੇ ਵਿੱਚ ਨਹਾ ਰਹੀ ਸੀ। ਬਾਥਰੂਮ ਦੀ ਛੱਤ ਤਾਂ, ਬਾਥਰੂਮ ਅਤੇ ਫਲੱਸ਼ ਦੀ ਛੱਤ ਤਾਂ ਇੱਕ ਸੀ, ਪਰ ਜੋ ਬਾਥਰੂਮ ਅਤੇ ਫਲੱਸ਼ ਦੇ ਵਿੱਚ ਕੰਧ ਸੀ, ਉਹ ਥੋੜੀ ਛੱਤ ਤੋਂ ਨੀਵੀਂ ਸੀ। ਹੁਣ ਜੋ ਇਹ ਗੁਰਸ਼ਰਨ ਸੀ, ਜੋ ਸੈਂਪਲ ਲੈਣ ਆਇਆ ਸੀ, ਇਸ ਨੇ ਦੇਖਿਆ ਕਿ ਨਾਲ ਬਾਥਰੂਮ ਦੇ ਵਿੱਚ ਕੋਈ ਨਹਾ ਰਿਹਾ ਗਾ, ਤਾਂ ਇਸ ਦੇ ਮਨ ਦੇ ਵਿੱਚ ਬੇਈਮਾਨੀ ਆਈ। ਇਸ ਨੇ ਆਪਣਾ ਮੋਬਾਈਲ ਕੱਢਿਆ ਤੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜੋ ਵਾਸ਼ਰੂਮ ਅਤੇ ਫਲੱਸ਼ ਦੀ ਕੰਧ ਦੇ ਵਿੱਚ ਛੱਤ ਨਾਲੋਂ ਫਰਕ ਸੀ, ਉਸ ਵਿੱਚ ਇਸ ਨੇ ਆਪਣਾ ਮੋਬਾਈਲ ਦੀ ਰਿਕਾਰਡਿੰਗ ਔਨ ਕਰਕੇ ਲਗਾ ਦਿੱਤੀ ਤੇ ਇੱਧਰ ਆਸ਼ੀਸ਼ ਦੀ ਪਤਨੀ ਨਹਾ ਰਹੀ ਸੀ। ਨਹਾਉਂਦੇ ਨਹਾਉਂਦੇ ਜਦੋਂ ਉਹ ਨਹਾ ਹਟਦੀ ਹੈ ਤੇ ਕੱਪੜੇ ਪਾਉਣ ਲੱਗਦੀ ਹੈ ਤੇ ਉਸ ਦਾ ਧਿਆਨ ਉੱਪਰ ਵੱਲ ਜਾਂਦਾ ਹੈ, ਤਾਂ ਉਸ ਦੇ ਹੋਸ਼ ਉੱਡ ਜਾਂਦੇ ਆ। ਉਸ ਨੇ ਦੇਖਿਆ ਕਿ ਕੋਈ ਉਸ ਦੀ ਵੀਡੀਓ ਰਿਕਾਰਡ ਕਰ ਰਿਹਾ। ਉਹ ਰੌਲਾ ਪਾ ਦਿੰਦੀ ਹੈ, ਚੀਕਾਂ ਮਾਰਦੀ ਹੈ, ਤਾਂ ਜੋ ਆਸ਼ੀਸ਼ ਹੁੰਦਾ ਉਹ ਭੱਜ ਕੇ ਆਉਂਦਾ ਹੈ। ਸੀ ਬਾਥਰੂਮ ਦੇ ਬਾਹਰ ਨਿਕਲਦੀ ਹੈ ਤੇ ਕਹਿੰਦੀ ਹੈ ਕਿ ਫਲੱਸ਼ ਦੇ ਵਿੱਚ ਕੌਣ ਹੈ, ਉਹ ਮੇਰੀ ਵੀਡੀਓ ਬਣਾ ਰਿਹਾ ਸੀ। ਹੁਣ ਆਸ਼ੀਸ਼ ਨੂੰ ਪਤਾ ਸੀ ਕਿ ਫਲੱਸ਼ ਦੇ ਵਿੱਚ ਤਾਂ ਗੁਰਸ਼ਰਨ ਗਿਆ, ਜੋ ਉਸ ਦਾ ਬਲੱਡ ਸੈਂਪਲ ਲੈਣ ਆਇਆ ਸੀ, ਕੰਪਨੀ ਨੇ ਭੇਜਿਆ ਸੀ। ਹੁਣ ਇਹ ਫਲੱਸ਼ ਦਾ ਗੇਟ ਖੜਕਾਉਂਦੇ ਨੇ ਤੇ ਜਦੋਂ ਗੁਰਸ਼ਰਨ ਫਲੱਸ਼ ਦਾ ਗੇਟ ਖੋਲ੍ਹਦਾ ਤਾਂ ਉਹ ਆਪਣਾ ਮੋਬਾਈਲ ਜੇਬ ਵਿੱਚ ਪਾ ਰਿਹਾ ਸੀ। ਹੁਣ ਆਸ਼ੀਸ਼ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਹੀ ਉਸ ਦੀ ਪਤਨੀ ਦੀ ਨਹਾ ਰਹੀ ਦੀ ਵੀਡੀਓ ਬਣਾ ਰਿਹਾ ਸੀ। ਹੁਣ ਆਸ਼ੀਸ਼ ਉਸ ਦਾ ਮੋਬਾਈਲ ਫੜਦਾ ਅਤੇ ਉਸ ਵਿੱਚੋਂ ਚੈੱਕ ਕਰਦਾ ਕਿ ਉਸ ਨੇ ਵੀਡੀਓ ਬਣਾਈ ਹੈ ਜਾਂ ਨਹੀਂ ਬਣਾਈ। ਪਰ ਜਦੋਂ ਆਸ਼ੀਸ਼ ਨੇ ਮੋਬਾਈਲ ਦੇਖਿਆ ਤਾਂ ਇਸ ਗੁਰਸ਼ਰਨ ਨਾਂ ਦੇ ਬੰਦੇ ਨੇ ਉਹ ਵੀਡੀਓ ਨੂੰ ਡਿਲੀਟ ਕਰ ਦਿੱਤਾ ਸੀ। ਹੁਣ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਕਿਉਂਕਿ ਇਸ ਨੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਸੀ। ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਤੋਂ ਪੁੱਛਿਆ ਜਾਂਦਾ ਕਿ ਇਹ ਗੱਲ ਸਹੀ ਹੈ ਜਾਂ ਨਹੀਂ ਸਹੀ, ਕਿਉਂਕਿ ਲੋਕਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਇਸ ਉੱਪਰ ਇਲਜ਼ਾਮ ਲਗਾ ਰਹੇ ਹੋਣ ਜਾਂ ਕੋਈ ਗੱਲ ਹੋਰ ਹੋਵੇ। ਪਰ ਜਦੋਂ ਹੁਣ ਗੁਰਸ਼ਰਨ ਤੋਂ ਪੁੱਛਿਆ ਜਾਂਦਾ ਹੈ ਕਿ ਕੀ ਗੱਲ ਸੀ, ਤਾਂ ਗੁਰਸ਼ਰਨ ਦੱਸਦਾ ਹੈ ਕਿ ਮੈਂ ਮਿੱਠਾਪੁਰ ਦਾ ਰਹਿਣ ਵਾਲਾ, ਜਾਣੀ ਇਹ ਵੀ ਜਲੰਧਰ ਦੇ ਕੋਲ ਇੱਕ ਪਿੰਡ ਮਿੱਠਾਪੁਰ, ਉੱਥੋਂ ਦਾ ਰਹਿਣ ਵਾਲਾ ਸੀ। ਤੇ ਇਸ ਨੇ ਕਿਹਾ ਕਿ ਮੇਰਾ ਨਾਮ ਗੁਰਸ਼ਰਨ ਹੈ ਅਤੇ ਮੈਂ ਕੰਪਨੀ ਦੇ ਵਿੱਚ ਕੰਮ ਕਰਦਾ। ਅੱਜ ਮੈਂ ਆਸ਼ੀਸ਼ ਦੇ ਘਰ ਬਲੱਡ ਸੈਂਪਲ ਲੈਣ ਆਇਆ ਸੀ ਤੇ ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਕਿ ਮੈਂ ਵਾਸ਼ਰੂਮ ਜਾਣਾ, ਤਾਂ ਇਸ ਨੇ ਵਾਸ਼ਰੂਮ ਦੱਸਿਆ ਤੇ ਜੋ ਨਾਲ ਬਾਥਰੂਮ ਸੀ ਉਸ ਵਿੱਚ ਆਸ਼ੀਸ਼ ਦੀ ਪਤਨੀ ਨਹਾ ਰਹੀ ਸੀ ਤੇ ਇਸ ਨੇ ਵੀਡੀਓ ਬਣਾਈ ਹੈ ਤੇ ਇਸ ਨੇ ਕਿਹਾ ਕਿ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਹੁਣ ਪਰਿਵਾਰ ਵੱਲੋਂ ਕੰਟਰੋਲ ਰੂਮ ਤੇ ਕਾਲ ਕੀਤੀ ਜਾਂਦੀ ਹੈ, ਪੁਲਿਸ ਆਉਂਦੀ ਹੈ ਤੇ ਪੁਲਿਸ ਆ ਕੇ ਸਾਰੀ ਗੱਲ ਦੀ ਤਫਤੀਸ਼ ਕਰਦੀ ਹੈ ਤੇ ਜੋ ਇਹ ਪਰਿਵਾਰ ਵਾਲੇ ਹੁੰਦੇ ਆ, ਇਹਨਾਂ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਤੇ ਉਸ ਨੂੰ ਆਪਣੇ ਨਾਲ ਲੈ ਕੇ ਜਾਇਆ ਜਾਂਦਾ। ਇੱਕ ਗੱਲ ਹੋਰ, ਜਦੋਂ ਆਸ਼ੀਸ਼ ਨੇ ਇਸ ਦਾ ਫੋਨ ਦੇਖਿਆ ਤਾਂ ਫੋਨ ਦੇ ਵਿੱਚ ਹੋਰ ਬਹੁਤ ਸਾਰੀਆਂ ਅਸ਼ਲੀਲ ਵੀਡੀਓ ਸੀ।
ਹੁਣ ਖਦਸ਼ਾ ਇਹ ਜਤਾਇਆ ਜਾ ਰਿਹਾ ਕਿ ਇਸ ਦੇ ਫੋਨ ਦੇ ਵਿੱਚ ਸ਼ਾਇਦ ਕਿਸੇ ਹੋਰ ਔਰਤਾਂ ਦੀਆਂ, ਜਿਹੜੀਆਂ ਭੋਲੀਆਂ ਭਾਲੀਆਂ ਔਰਤਾਂ, ਜਿਵੇਂ ਇਸ ਨੇ ਆਸ਼ੀਸ਼ ਦੀ ਪਤਨੀ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਬਣਾਈ ਲਈ ਸੀ, ਉਸ ਤੋਂ ਬਾਅਦ ਡਿਲੀਟ ਕੀਤੀ, ਐਦਾਂ ਹੀ ਪਤਾ ਨਹੀਂ ਇਸ ਨੇ ਕਿੰਨੀਆਂ ਕੁ ਔਰਤਾਂ ਨੂੰ ਆਪਣਾ ਸ਼ਿਕਾਰ ਬਣਾਇਆ ਹੋਊ, ਉਹਨਾਂ ਦੀਆਂ ਅਸ਼ਲੀਲ ਵੀਡੀਓ ਬਣਾਈਆਂ ਹੋਣਗੀਆਂ, ਕਿਉਂਕਿ ਇਸ ਦੇ ਮੋਬਾਈਲ ਦੇ ਵਿੱਚ ਬਹੁਤ ਜ਼ਿਆਦਾ ਅਸ਼ਲੀਲ ਵੀਡੀਓ ਸੀ। ਪੁਲਿਸ ਨੇ ਗੁਰਸਰਨ ਉੱਤੇ ਮਾਮਲਾ ਦਰਜ ਕੀਤਾ ਹੈ ਤੇ ਹੁਣ ਹੋਰ ਤਫਤੀਸ਼ ਕਰ ਰਹੀ ਹੈ ਕਿ ਇਸ ਨੇ ਹੋਰ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਦੀ, ਕੁੜੀਆਂ ਦੀ ਵੀਡੀਓ ਬਣਾਈ ਹੋਊ ਤੇ ਉਹਨਾਂ ਨੂੰ ਜਾਂ ਤਾਂ ਬਲੈਕਮੇਲ ਕਰਦਾ ਹੋਊ ਜਾਂ ਉਸ ਵੀਡੀਓ ਨੂੰ ਵਾਇਰਲ ਕਰਦਾ ਹੋਊ। ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਉਹ ਇੱਕ ਤਫਤੀਸ਼ ਦਾ ਪਾਰਟ ਹੈ। ਪਰ ਤੁਸੀਂ ਬੰਦੇ ਦੀ ਮਾਨਸਿਕਤਾ ਦੇਖੋ ਕਿ ਕਿੱਦਾਂ ਦੀ ਮਾਨਸਿਕਤਾ ਹੈ। ਉਸ ਨੇ ਇੱਕ ਅਜਨਬੀ ਘਰ ਦੇ ਵਿੱਚ ਜਾ ਕੇ ਇਹੋ ਜਿਹੀ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਤੇ ਜਿੱਥੇ ਉਹ ਅਕਸਰ ਜਾਂਦਾ ਹੋਊ, ਉਹਨਾਂ ਨਾਲ ਉਹ ਕੀ ਕਰਦਾ ਹੋਊ। ਦੇਖੋ, ਇੱਕ ਬੰਦੇ ਨੇ ਇਨਸਾਨੀਅਤ ਦੇ ਤੌਰ ਤੇ ਉਸ ਨੂੰ ਆਪਣਾ ਵਾਸ਼ਰੂਮ ਵਰਤਣ ਦੀ ਇਜਾਜ਼ਤ ਦੇ ਦਿੱਤੀ, ਪਰ ਜੋ ਅਜਨਬੀ ਸੀ, ਕਿਉਂਕਿ ਉਹ ਅਜਨਬੀ ਸੀ, ਕੰਪਨੀ ਨੇ ਭੇਜਿਆ ਸੀ, ਉਸ ਬਾਰੇ ਤਾਂ ਆਸ਼ੀਸ਼ ਜਾਣਦਾ ਹੀ ਨਹੀਂ ਸੀ ਕਿ ਇਹ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ, ਕੀ ਗੱਲ ਆ, ਕੀ ਬਾਤ ਹੈ। ਪਰ ਉਸ ਨੇ ਆਸ਼ੀਸ਼ ਦੇ ਵਿਸ਼ਵਾਸ ਦਾ ਵੀ ਘਾਤ ਕੀਤਾ। ਤੇ ਇਸ ਵਿੱਚ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਔਰਤਾਂ ਕਿਤੇ ਵੀ ਸੇਫ ਨਹੀਂ, ਉਹ ਆਪਣੇ ਘਰ ਦੇ ਵਿੱਚ ਵੀ ਸੇਫ ਨਹੀਂ, ਕਿਉਂਕਿ ਜੋ ਲੋਕ ਭੇੜੀਏ ਨੇ, ਜੋ ਲੋਕਾਂ ਦੀ ਮਾਨਸਿਕਤਾ ਗੰਦੀ ਹੈ, ਉਹ ਹਮੇਸ਼ਾ ਔਰਤ ਨੂੰ ਮਾੜੀ ਨਜ਼ਰ ਦੇ ਨਾਲ ਹੀ ਦੇਖਦੇ ਆ ਤੇ ਹਮੇਸ਼ਾ ਔਰਤ ਦੀ ਇੱਜ਼ਤ ਨੂੰ ਨਿਲਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਜੇ ਬੰਦਾ ਆਸ਼ੀਸ਼ ਦੀ ਪਤਨੀ ਦੀ ਵੀਡੀਓ ਬਣਾ ਲੈਂਦਾ, ਬਣਾਈ, ਜੇ ਉਸ ਨੂੰ ਵਾਇਰਲ ਕਰ ਦਿੰਦਾ ਜਾਂ ਇਸ ਨੂੰ ਬਲੈਕਮੇਲ ਕਰਨ ਲੱਗ ਜਾਂਦਾ ਹੈ, ਤਾਂ ਫਿਰ ਤੁਸੀਂ ਆਪ ਸੋਚ ਸਕਦੇ ਹੋ ਕਿ ਇੱਕ ਔਰਤ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਸੀ, ਉਸ ਦੀ ਵਿਆਹੁਤਾ ਜ਼ਿੰਦਗੀ ਵੀ ਤਹਿਸ ਨਹਿਸ ਹੋ ਸਕਦੀ ਸੀ। ਜਾਣੀ ਇਸ ਬੰਦੇ ਨੇ ਉਸ ਔਰਤ ਦਾ ਘਰ ਹੀ ਉਜਾੜ ਦੇਣਾ ਸੀ, ਜ਼ਿੰਦਗੀ ਹੀ ਉਜਾੜ ਦੇਣੀ ਸੀ। ਉਹ ਔਰਤ ਇਸ ਗੱਲ ਪਿੱਛੇ ਸੁਸਾਈਡ ਤੱਕ ਵੀ ਕਰ ਸਕਦੀ ਸੀ। ਸੋ ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ ਕਿ ਅਜਨਬੀ, ਜਿਸ ਨੂੰ ਤੁਸੀਂ ਨਹੀਂ ਜਾਣਦੇ, ਜਿਸ ਨੂੰ ਜਾਣਦੇ ਵੀ ਹੋ, ਉਸ ਉੱਪਰ ਵੀ ਪੂਰਾ ਧਿਆਨ ਰੱਖੋ ਕਿ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਕਿਉਂਕਿ ਜਦੋਂ ਬੰਦਾ ਕਿਸੇ ਉੱਤੇ ਅੱਖਾਂ ਮੀਚ ਕੇ ਭਰੋਸਾ ਕਰਦਾ ਤਾਂ ਉਹ ਹਮੇਸ਼ਾ ਹੀ ਧੋਖਾ ਖਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਅਜਨਬੀ ਕੰਪਨੀ ਵੱਲੋਂ ਭੇਜਿਆ ਹੋਇਆ ਬੰਦਾ ਘਰ ਦੇ ਵਿੱਚ ਆਉਂਦਾ ਤੇ ਉਹ ਉਹ ਕਰਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ ਕਿ ਇਹ ਬੰਦਾ ਐਡੀ ਘਿਨਾਉਣੀ ਹਰਕਤ ਕਰ ਸਕਦਾ ਹੈ। ਹੁਣ ਉਸ ਬੰਦੇ ਨੂੰ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਸ ਉੱਤੇ ਮਾਮਲਾ ਦਰਜ ਕਰ ਲਿਆ। ਅੱਗੇ ਦੇਖਣਾ ਹੋਵੇਗਾ ਕਿ ਇਸ ਬੰਦੇ ਦੇ ਫੋਨ ਦੇ ਵਿੱਚ ਜੋ ਇੰਨੀਆਂ ਜ਼ਿਆਦਾ ਅਸ਼ਲੀਲ ਵੀਡੀਓ ਸੀ, ਉਹਨਾਂ ਵਿੱਚ ਕਿਸੇ ਹੋਰ ਇਸ ਨੇ ਭੋਲੀ ਭਾਲੀ ਔਰਤ ਦੀ ਜਾਂ ਕਿਸੇ ਕੁੜੀ ਦੀ ਵੀਡੀਓ ਤਾਂ ਨਹੀਂ ਰਿਕਾਰਡ ਕੀਤੀ ਹੋਈ, ਜਾਂ ਫਿਰ ਇਹ ਐਦਾਂ ਵੀਡੀਓ ਬਣਾ ਕੇ ਔਰਤਾਂ ਨੂੰ ਬਲੈਕਮੇਲ ਤਾਂ ਨਹੀਂ ਕਰ ਰਿਹਾ।
ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।